ਸੈਂਟਰ ਸਰਕਾਰ ਦਾ ਜਿਹੜਾ ਅਟੈਕ ਆ Punjab University ਤੇ, ਉਹ ਅਟੈਕ ਇਕੱਲਾ Punjab University ਤੇ ਨਹੀਂ, Punjab University ਦੀ ਡੈਮੋਕ੍ਰੇਸੀ ਤੇ ਅਟੈਕ ਆ, ਇੱਥੋਂ ਦੀ ਸਬਸਿਡਾਈਜ਼ਡ ਐਜੂਕੇਸ਼ਨ ਤੇ ਅਟੈਕ ਆ ਤੇ ਨਾਲ ਨਾਲ ਪੰਜਾਬ ਤੇ ਅਟੈਕ ਆ। ਇਹਦੇ ਤੇ ਜਿਹੜਾ ਪੰਜਾਬ ਦਾ ਦਾਅਵਾ, ਉਹਨੂੰ ਬਚਾਉਣ ਲਈ ਪੰਜਾਬ Punjab University 'ਚ ਪਹੁੰਚੂਗਾ, Chandigarh 'ਚ ਪਹੁੰਚੂਗਾ ਤੇ 10 ਤਰੀਕ ਨੂੰ ਇੱਕ ਇਤਿਹਾਸ ਸਿਰਜਿਆ ਜਾਊਗਾ। BJP RSS ਤੋਂ ਬਿਨਾਂ ਅਸੀਂ ਸਾਰੇ ਸਾਡੇ ਨਾਲ ਆ ਤੇ ਸਾਡਾ ਨਿਸ਼ਾਨਾ ਇੱਕੋ ਹੀ ਹੈ, ਸੈਂਟਰ ਸਰਕਾਰ। ਸਾਰੀਆਂ ਜਥੇਬੰਦੀਆਂ ਨੇ ਸਾਨੂੰ ਭਰੋਸਾ ਦਿਵਾਇਆ ਕਿ 10 ਤਰੀਕ ਵਾਲੀ ਜਿਹੜੀ ਕਾਲ ਆ, ਉਹ ਸਿਰੇ ਚੜ੍ਹਨ ਲਈ, ਉਹਨੂੰ ਇਤਿਹਾਸਕ ਇਕੱਠ ਬਣਾਉਣ ਲਈ ਉਹ ਸਾਡਾ ਸਾਥ ਦੇਣਗੇ ਤੇ ਹਜ਼ਾਰਾਂ ਦੀ ਗਿਣਤੀ 'ਚ ਹਜੂਮ ਯੂਨੀਵਰਸਿਟੀ 'ਚ ਪਹੁੰਚੂਗਾ। ਜੇ ਚੰਡੀਗੜ੍ਹ ਪ੍ਰਸ਼ਾਸਨ ਉਹਨਾਂ ਨੂੰ ਰਾਹ 'ਚ ਰੋਕਦਾ ਤਾਂ ਪਹਿਲਾਂ ਤਾਂ ਯੂਨੀਵਰਸਿਟੀ ਪਹੁੰਚਣਾ ਸੀ, ਫਿਰ ਚੰਡੀਗੜ੍ਹ ਦੀਆਂ ਸ਼ਾਇਦ ਸੜਕਾਂ ਵੀ ਰੋਕੀਆਂ ਜਾਣਗੀਆਂ। ਜ਼ਿਲ੍ਹਾ ਹੈੱਡਕੁਆਟਰ ਹੋ ਗਏ, BJP ਦਫ਼ਤਰ ਹੋ ਗਏ, ਉੱਥੇ ਇਕੱਠ ਕਰਕੇ BJP ਦੇ ਸੈਂਟਰ ਸਰਕਾਰ ਦੇ ਪੁਤਲੇ ਫੂਕੇ ਜਾ ਸਕਦੇ ਆ, BJP ਦੇ ਦਫ਼ਤਰ ਘੇਰੇ ਜਾ ਸਕਦੇ ਆ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ DC ਦਫ਼ਤਰਾਂ ਦੇ ਬਾਹਰ ਮੁਜ਼ਾਹਰੇ ਕਰਕੇ ਉੱਥੇ ਵੀ ਇੱਕ ਕੋਈ ਰੋਸ ਪ੍ਰਦਰਸ਼ਨ ਕਰੇ ਜਾ ਸਕਦਾ। ਸਾਡੀ ਇੱਕ ਕਲੀਅਰ ਡਿਮਾਂਡ ਆ ਕਿ 91 ਮੈਂਬਰੀ ਸੈਨੇਟ ਜੋ ਪਹਿਲਾਂ ਸੀਗੀ, ਉਹਨੂੰ ਬਹਾਲ ਕਰਿਆ ਜਾਵੇ ਤੇ ਉਹਦੇ ਇਲੈਕਸ਼ਨ ਸ਼ਡਿਊਲ ਅਨਾਉਂਸ ਕਰਿਆ ਜਾਵੇ। ਜਿੰਨੇ ਟਾਈਮ ਤੱਕ ਸਾਡੀ ਡਿਮਾਂਡ ਪੂਰੀ ਨਹੀਂ ਹੁੰਦੀ, ਇਹ ਮੋਰਚਾ ਚੱਲਦਾ ਰਹੂਗਾ। ਅੱਜ ਜੀ ਅਸੀਂ ਆਲ ਪਾਰਟੀ ਮੀਟਿੰਗ ਦੀ ਕਾਲ ਦਿੱਤੀ ਸੀਗੀ। ਪੰਜਾਬ ਦੀਆਂ ਜਾਂ ਹਰਿਆਣੇ, ਰਾਜਸਥਾਨ ਦੀਆਂ ਜਿੰਨੇ ਵੀ ਨਾਲ ਦੇ ਇਲਾਕਿਆਂ ਦੀਆਂ ਜਥੇਬੰਦੀਆਂ ਜੋ ਲੋਕਾਂ 'ਚ ਕੰਮ ਕਰ ਰਹੀਆਂ, ਜਮਹੂਰੀ ਜਨਤਕ ਜਥੇਬੰਦੀਆਂ, ਉਹਨਾਂ ਦੀ ਮੀਟਿੰਗ ਸੀ। ਉਹਦੇ 'ਚ ਕਿਸਾਨ ਜਥੇਬੰਦੀਆਂ ਆਈਆਂ, ਮਜ਼ਦੂਰ ਜਥੇਬੰਦੀਆਂ ਆਈਆਂ, ਮੁਲਾਜ਼ਮ ਜਥੇਬੰਦੀਆਂ ਆਈਆਂ, ਸਟੂਡੈਂਟ ਜਥੇਬੰਦੀਆਂ ਆਈਆਂ, ਟੀਚਰਸ ਜਥੇਬੰਦੀਆਂ ਆਈਆਂ, ਇਸ ਤੋਂ ਬਿਨਾਂ ਕੁਝ ਸਿੱਖ ਜਥੇਬੰਦੀਆਂ ਵੀ ਆਈਆਂ ਤੇ ਸਾਰੀਆਂ ਜਥੇਬੰਦੀਆਂ, ਜਿਵੇਂ ਆਪਾਂ ਗੱਲ ਕਰ ਲਈਏ, ਐਸਕੇਐਮ ਆਇਆ, ਐਸਕੇਐਮ ਨਾਨ ਪੋਲੀਟੀਕਲ, ਕਿਸਾਨ ਮਜ਼ਦੂਰ ਮੋਰਚਾ, ਸਾਰੀਆਂ ਜਥੇਬੰਦੀਆਂ ਨੇ ਸਾਨੂੰ ਭਰੋਸਾ ਦਿਵਾਇਆ ਕਿ 10 ਤਰੀਕ ਵਾਲੀ ਜਿਹੜੀ ਕਾਲ ਆ, ਉਹ ਸਿਰੇ ਚੜ੍ਹਨ ਲਈ, ਉਹਨੂੰ ਇਤਿਹਾਸਕ ਇਕੱਠ ਬਣਾਉਣ ਲਈ ਉਹ ਸਾਡਾ ਸਾਥ ਦੇਣਗੇ ਤੇ ਹਜ਼ਾਰਾਂ ਦੀ ਗਿਣਤੀ 'ਚ ਹਜੂਮ ਯੂਨੀਵਰਸਿਟੀ 'ਚ ਪਹੁੰਚੂਗਾ। ਅਗਲੀ ਗੱਲ ਇਹ ਆ, ਜੇ ਚੰਡੀਗੜ੍ਹ ਪ੍ਰਸ਼ਾਸਨ ਉਹਨਾਂ ਨੂੰ ਰਾਹ 'ਚ ਰੋਕਦਾ ਤਾਂ ਪਹਿਲਾਂ ਤਾਂ ਯੂਨੀਵਰਸਿਟੀ ਪਹੁੰਚਣਾ ਸੀ, ਫਿਰ ਚੰਡੀਗੜ੍ਹ ਦੀਆਂ ਸ਼ਾਇਦ ਸੜਕਾਂ ਵੀ ਰੋਕੀਆਂ ਜਾਣਗੀਆਂ। ਤਾਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਅਸੀਂ ਸਾਰਿਆਂ ਨੇ ਅਪੀਲ ਕਰੀ ਆ, ਚਾਹੇ Punjab Police ਆ, ਚਾਹੇ Chandigarh ਪੁਲਿਸ ਆ, ਕਿ ਇੱਥੇ ਆ ਰਹੇ ਜਿੰਨੇ ਵੀ ਲੋਕ ਆ, Punjab University ਬਚਾਓ ਮੋਰਚਾ ਜਿਹੜਾ ਸੈਨੇਟ ਨੂੰ ਬਚਾਉਣ ਲਈ ਇੱਥੇ ਧਰਨਾ ਲੱਗਿਆ ਹੋਇਆ, ਉੱਥੇ 10 ਤਰੀਕ ਦੀ ਜਿਹੜੀ ਕਾਲ ਆ, ਉੱਥੇ ਜਿੰਨੇ ਵੀ ਪਹੁੰਚ ਰਹੇ ਆ, ਉਹਨੂੰ ਕਿਸੇ ਨੂੰ ਨਾ ਰੋਕਿਆ ਜਾਵੇ। ਨਹੀਂ ਤਾਂ ਮਤਲਬ ਅਸੀਂ ਯੂਨੀਵਰਸਿਟੀ 'ਚ ਪ੍ਰੋਟੈਸਟ ਦੀ ਬਜਾਏ ਚੰਡੀਗੜ੍ਹ 'ਚ ਜਿੱਥੇ ਜਿੱਥੇ ਖੜਾਂਗੇ, ਉੱਥੇ ਸੜਕਾਂ ਰੋਕੀਆਂ ਜਾਣਗੀਆਂ। ਤੇ ਬਾਕੀ ਇਸ ਤੋਂ ਬਿਨਾਂ ਉਹਨਾਂ ਨੇ ਇਹ ਵੀ ਕਿਹਾ, ਸਾਨੂੰ ਭਰੋਸਾ ਦਿਵਾਇਆ ਕਿ ਜਿਵੇਂ ਜਿੱਥੇ ਜਿੱਥੇ ਉਹਨਾਂ ਦੀਆਂ ਲੋਕਲ ਯੂਨਿਟਾਂ ਜ਼ਿਲ੍ਹਾ ਹੈੱਡਕੁਆਟਰ ਹੋ ਗਏ, ਬੀਜੇਪੀ ਦਫ਼ਤਰ ਹੋ ਗਏ, ਉੱਥੇ ਇਕੱਠ ਕਰਕੇ ਬੀਜੇਪੀ ਦੇ ਸੈਂਟਰ ਸਰਕਾਰ ਦੇ ਪੁਤਲੇ ਫੂਕੇ ਜਾ ਸਕਦੇ ਆ, ਬੀਜੇਪੀ ਦੇ ਦਫ਼ਤਰ ਘੇਰੇ ਜਾ ਸਕਦੇ ਆ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਡੀਸੀ ਦਫ਼ਤਰਾਂ ਦੇ ਬਾਹਰ ਮੁਜ਼ਾਹਰੇ ਕਰਕੇ ਉੱਥੇ ਵੀ ਇੱਕ ਕੋਈ ਰੋਸ ਪ੍ਰਦਰਸ਼ਨ ਕਰੇ ਜਾ ਸਕਦੇ ਆ। ਤੇ ਇਸ ਤੋਂ ਬਿਨਾਂ ਮਤਲਬ ਸਾਨੂੰ ਕੁਝ ਹੋਰ ਸੁਝਾਅ ਆਏ, ਜਿਵੇਂ ਮੰਨ ਲਓ ਉੱਦਣ ਲੰਗਰ ਦੀ ਕੋਈ ਸੇਵਾ ਕਿਸੇ ਜਥੇਬੰਦੀ ਨੇ ਚੱਕੀ ਆ, ਫੰਡ ਦੀ ਸੇਵਾ ਕਿਸੇ ਜਥੇਬੰਦੀ ਨੇ ਚੱਕੀ ਆ। ਇਸ ਤੋਂ ਬਿਨਾਂ ਮੋਰਚੇ ਨੂੰ ਲੰਮਾ ਚਲਾਉਣ ਲਈ, ਜਿਵੇਂ ਸਾਨੂੰ ਪਤਾ ਕਿ ਇਹ ਮੋਰਚਾ ਇੱਕ ਵੱਡਾ ਮੋਰਚਾ, ਸੈਂਟਰ ਸਰਕਾਰ ਦਾ ਜਿਹੜਾ ਅਟੈਕ ਆ Punjab University ਤੇ, ਉਹ ਅਟੈਕ ਇਕੱਲਾ Punjab University ਤੇ ਨਹੀਂ, Punjab University ਦੀ ਡੈਮੋਕ੍ਰੇਸੀ ਤੇ ਅਟੈਕ ਆ, ਇੱਥੋਂ ਦੀ ਸਬਸਿਡਾਈਜ਼ਡ ਐਜੂਕੇਸ਼ਨ ਤੇ ਅਟੈਕ ਆ ਤੇ ਨਾਲ ਨਾਲ ਪੰਜਾਬ ਤੇ ਅਟੈਕ ਆ। ਮਤਲਬ ਪੰਜਾਬ ਦੀ ਜਿਹੜੀ Chandigarh 'ਚ ਕੋਈ ਸੇਹ ਬਚੀ ਆ, ਉਹ Punjab University ਜ਼ਰੀਏ ਬਚੀ ਆ, ਤੇ Punjab University 'ਚ ਜੇ ਕੋਈ ਪੰਜਾਬ ਦੀ ਸੇਹ ਬਚੀ ਆ ਤਾਂ ਉਹ ਪੰਜਾਬ ਜ਼ਰੀਏ, ਸੈਨੇਟ ਜ਼ਰੀਏ ਬਚੀ ਆ। ਤਾਂ ਇਹਨੂੰ ਬਚਾਉਣਾ ਬਹੁਤ ਜ਼ਰੂਰੀ ਆ। ਇਸ ਤੋਂ ਅੱਗੇ ਜਿਹੜੀਆਂ ਅਗਲੀਆਂ ਗੱਲਾਂ, ਉਹ ਲਗਾਤਾਰ ਸੰਘਰਸ਼ ਤਿੱਖਾ ਹੁੰਦਾ ਰਹੂਗਾ, ਤਾਂ ਸਬਰ ਤੇ ਸਿਦਕ ਨਾਲ ਲੜਨਾ ਅਸੀਂ। ਬਾਕੀ ਅਗਲੇ ਪ੍ਰੋਗਰਾਮ 10 ਤਰੀਕ ਤੋਂ ਬਾਅਦ ਜਿਹੜੇ ਇੱਕ ਤਾਂ ਲੋਕਲੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਜੋ ਵੀ ਰੋਸ ਮੁਜ਼ਾਹਰੇ ਕਰਨੇ ਆ, ਉਹ ਹੋ ਗਿਆ। ਜਿਵੇਂ ਪ੍ਰੋਫੈਸਰ ਯੂਨੀਅਨ ਆਏ ਸਾਡੇ ਕੋਲੇ, ਟੀਚਰ ਯੂਨੀਅਨ ਆਈਆਂ, ਉਹਨਾਂ ਨੇ ਆਪਣੇ ਸਕੂਲਾਂ ਦੇ ਅੰਦਰ, ਸਕੂਲਾਂ ਦੇ ਬਾਹਰ, ਕਾਲਜਾਂ ਦੇ ਬਾਹਰ ਰੋਸ ਮੁਜ਼ਾਹਰੇ ਕਰਨਗੇ ਤੇ ਉਹ ਇਸ ਤੋਂ ਪਹਿਲਾਂ ਕਰ ਵੀ ਰਹੇ ਆ। ਇਸ ਤੋਂ ਬਿਨਾਂ ਪ੍ਰਚਾਰ ਦਾ ਕੰਮ ਹੋ ਗਿਆ ਕਿ ਪ੍ਰਚਾਰ ਕਿਵੇਂ ਕਰਨਾ ਇਹਦਾ ਸਾਰਾ, ਉਹਦੇ ਸਾਡੇ ਕਿਸਾਨ ਜਥੇਬੰਦੀਆਂ ਦੇ ਚਾਹੇ ਸੋਸ਼ਲ ਮੀਡੀਆ ਇੰਚਾਰਜ ਆ, ਚਾਹੇ ਕਿਸਾਨ ਜਥੇਬੰਦੀਆਂ ਆਪ ਆ, ਉਹਨਾਂ ਦੀਆਂ ਪਿੰਡੋਂ ਪਿੰਡ ਯੂਨਿਟਾਂ ਤੇ ਉਹ ਪਿੰਡੋਂ ਪਿੰਡ ਯੂਨਿਟਾਂ 'ਚ ਵੀ ਕਹਿੰਦੇ ਅਸੀਂ ਜਾ ਕੇ ਪਿੰਡਾਂ ਦੇ ਗੁਰਦੁਆਰਿਆਂ 'ਚ ਅਨਾਉਂਸਮੈਂਟ ਕਰਾਵਾਂਗੇ ਕਿ 10 ਤਰੀਕ ਨੂੰ ਯੂਨੀਵਰਸਿਟੀ ਪਹੁੰਚਣਾ। ਹਰੇਕ ਪਿੰਡ 'ਚੋਂ ਕੋਈ ਇੱਕ ਗੱਡੀ ਆਵੇ, ਦੋ ਗੱਡੀਆਂ ਆਉਣ, ਕੋਈ ਟਰਾਲੀ ਆਵੇ, ਕੋਈ ਬੱਸ ਤੇ ਆਵੇ, ਕਿਵੇਂ ਵੀ ਆਵੇ, ਯੂਨੀਵਰਸਿਟੀ 'ਚ ਪਹੁੰਚੇ। 10 ਤਰੀਕ ਨੂੰ ਪਤਾ ਲੱਗਣਾ ਚਾਹੀਦਾ ਕਿ ਇਹ ਯੂਨੀਵਰਸਿਟੀ ਹੈ ਜਿਹੜੀ, ਇਹਨੂੰ ਬਚਾਉਣ ਲਈ ਲੋਕ ਖੜ੍ਹੇ ਆ। ਇਹਦੇ ਤੇ ਜਿਹੜਾ ਪੰਜਾਬ ਦਾ ਦਾਅਵਾ, ਉਹਨੂੰ ਬਚਾਉਣ ਲਈ Punjab University 'ਚ ਪਹੁੰਚੂਗਾ, Chandigarh 'ਚ ਪਹੁੰਚੂਗਾ ਤੇ 10 ਤਰੀਕ ਨੂੰ ਇੱਕ ਇਤਿਹਾਸ ਸਿਰਜਿਆ ਜਾਊਗਾ। ਮਤਲਬ ਪੰਜਾਬ ਦੇ ਲੋਕਾਂ ਦੀ ਜਿਹੜੀ ਲੜਾਈ ਆ, Punjab University ਦੇ ਸਟੂਡੈਂਟਾਂ ਦੀ ਜਿਹੜੀ ਲੜਾਈ ਆ, ਇਹਦੇ ਸਾਡੇ ਨਾਲ ਹਰਿਆਣੇ ਤੋਂ ਵੀ ਜਥੇਬੰਦੀਆਂ ਆਈਆਂ ਸੀ, ਯੂਪੀ ਤੋਂ ਵੀ ਜਥੇਬੰਦੀਆਂ ਆਈਆਂ ਸੀ, ਰਾਜਸਥਾਨ ਤੋਂ ਵੀ ਜਥੇਬੰਦੀਆਂ ਆਈਆਂ ਸੀ, ਹਿਮਾਚਲ ਤੋਂ ਵੀ ਸਪੋਰਟ ਆਈ ਆ। ਤਾਂ ਸਾਰਿਆਂ ਨੇ ਮਤਲਬ ਇੱਕ ਵੱਡਾ ਸੰਘਰਸ਼ ਅਸੀਂ ਜੋ ਵਿੱਢਿਆ, ਇਹ ਅੱਗੇ ਲਗਾਤਾਰ ਤਿੱਖਾ ਹੋਣਾ। ਤੇ ਸਾਡੀ ਇੱਕ ਕਲੀਅਰ ਡਿਮਾਂਡ ਆ ਕਿ 91 ਮੈਂਬਰੀ ਸੈਨੇਟ ਜੋ ਪਹਿਲਾਂ ਸੀਗੀ, ਉਹਨੂੰ ਬਹਾਲ ਕਰਿਆ ਜਾਵੇ ਤੇ ਉਹਦੇ ਇਲੈਕਸ਼ਨ ਸ਼ਡਿਊਲ ਅਨਾਉਂਸ ਕਰਿਆ ਜਾਵੇ। ਜਿੰਨੇ ਟਾਈਮ ਤੱਕ ਸਾਡੀ ਡਿਮਾਂਡ ਪੂਰੀ ਨਹੀਂ ਹੁੰਦੀ, ਇਹ ਮੋਰਚਾ ਚੱਲਦਾ ਰਹੂਗਾ ਤੇ ਆਉਣ ਵਾਲੇ ਟਾਈਮ 'ਚ ਲਗਾਤਾਰ ਵੱਖੋ ਵੱਖ ਕਾਲਾਂ ਆਉਂਦੀਆਂ ਰਹਿਣਗੀਆਂ।
ਗਗਨ, ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਕਿਆ ਬੀਜੇਪੀ ਦਾ ਵਿਰੋਧ ਕਰਨ ਦੀ ਕੋਈ ਕਾਲ ਹੈ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ?
ਹਾਂਜੀ, ਉੱਥੇ ਜਿੰਨੀਆਂ ਹਜੇ ਤੱਕ ਬੀਜੇਪੀ ਦਾ ਅਸੀਂ ਜਿੱਥੇ ਵੀ ਆ, ਕਿਸੇ ਵੀ ਤਰ੍ਹਾਂ ਦਾ ਬੀਜੇਪੀ ਦਾ ਚਾਹੇ ਦਫ਼ਤਰ ਆ, ਬੀਜੇਪੀ ਦਾ ਕੋਈ ਲੀਡਰ ਆ, ਸਾਡੇ ਵੱਲੋਂ ਇੱਕ ਕਾਲ ਹੈਗੀ ਆ, ਉਹਨਾਂ ਦਾ ਘਿਰਾਓ ਕਰਨਾ ਚਾਹੀਦਾ। ਪਰ ਸਿਰਫ ਬੀਜੇਪੀ ਤੇ ਆਰਐਸਐਸ ਦਾ ਘਿਰਾਓ ਕਰਨਾ, ਹਜੇ ਸਾਡੀ ਜਿਹੜੀ ਲੜਾਈ ਆ BJP RSS ਨੂੰ ਸੇਧਤ ਆ, ਉਹਨਾਂ ਨੂੰ ਟਾਰਗੇਟ ਕਰੀ ਹੋਈ ਆ। ਤੇ ਉਸ ਤੋਂ ਬਿਨਾਂ ਜਿੰਨੀਆਂ ਵੀ ਇਲੈਕਟੋਰਲ ਪੋਲੀਟੀਕਲ ਪਾਰਟੀਆਂ, ਚਾਹੇ ਇਸ ਤੋਂ ਬਿਨਾਂ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਦਲਿਤ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਕੋਈ ਕਾਮਰੇਡ ਜਥੇਬੰਦੀਆਂ, ਖਾਲਿਸਤਾਨੀ ਜਥੇਬੰਦੀਆਂ, BJP RSS ਤੋਂ ਬਿਨਾਂ ਅਸੀਂ ਸਾਰੇ ਸਾਡੇ ਨਾਲ ਆ ਤੇ ਸਾਡਾ ਨਿਸ਼ਾਨਾ ਇੱਕੋ ਹੀ ਹੈ, ਸੈਂਟਰ ਸਰਕਾਰ, ਜਿੱਥੇ BJP RSS ਦੀ ਸਰਕਾਰ ਬੈਠੀ ਆ। ਹਾਂਜੀ,
ਤੁਸੀਂ ਜਿਹੜਾ ਇਹ 10 ਤਰੀਕ ਦੀ ਕਾਲ ਦਿੱਤੀ ਹੈ, ਇਹਦੀ ਸਟਾਰਟਿੰਗ ਕਿੱਥੋਂ ਹੋਏਗੀ, ਕਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਕਰੋਗੇ? ਸ਼ਾਂਤਮਈ ਰਹੇਗਾ, ਮਾਰਚ ਰਹੇਗਾ ਜਾਂ ਕੀ ਸੋਚਿਆ?
ਸਾਡਾ ਸ਼ਾਂਤਮਈ ਪ੍ਰਦਰਸ਼ਨ ਰਹੂਗਾ, ਯੂਨੀਵਰਸਿਟੀ ਦੇ ਵਿੱਚ ਰਹੂਗਾ। ਇਸ ਜਗ੍ਹਾ ਤੇ ਜਿੱਥੇ ਖੜੇ ਆ, ਵੀਸੀ ਆਫਿਸ ਖੜੇ ਆ, ਇਹਦੇ ਕਿਤੇ ਨੇੜੇ ਤੇੜੇ ਹੀ ਸਟੇਜ ਲੱਗੂਗੀ ਇਸ ਏਰੀਏ ਦੇ ਤੇ ਇੱਕ ਵੱਡਾ ਇਕੱਠ ਕਰਕੇ ਸਾਰਾ ਦਿਨ ਪ੍ਰੈਸ ਚੱਲੂਗਾ, ਰੋਸ ਮੁਜ਼ਾਹਰਾ ਚੱਲੂਗਾ। ਇਸ ਤੋਂ ਬਿਨਾਂ ਮੈਂ ਤੁਹਾਨੂੰ ਦੱਸਦਾ ਕਿ ਜਿਨ੍ਹਾਂ ਨੇ ਵੀ ਇੱਥੇ ਪਹੁੰਚਣਾ, ਯੂਨੀਵਰਸਿਟੀ ਪ੍ਰੋਟੈਸਟ ਸਾਈਟ ਤੇ ਪਹੁੰਚਣਾ, ਧਰਨੇ 'ਚ ਪਹੁੰਚਣਾ, ਉਦਣ 1 ਨੰਬਰ ਗੇਟ ਜਿਹੜਾ ਪੀਜੀਆਈ ਦੇ ਸਾਹਮਣੇ ਆ ਉਹ ਬੰਦ ਕਰ ਦਿੱਤਾ ਜਾਊਗਾ। 3 ਨੰਬਰ ਗੇਟ ਜਿਹੜਾ 25 ਸੈਕਟਰ ਦੇ ਸਾਹਮਣੇ ਆ ਉਹ ਬੰਦ ਕਰ ਦਿੱਤਾ ਜਾਊਗਾ। ਜਿਹਨੇ ਵੀ ਯੂਨੀਵਰਸਿਟੀ 'ਚ ਪਹੁੰਚਣਾ, ਜੋ ਵੀ ਧਰਨੇ ਸਪੋਰਟ 'ਚ ਪਹੁੰਚ ਰਿਹਾ, 2 ਨੰਬਰ ਗੇਟ ਯੂਨੀਵਰਸਿਟੀ ਦਾ ਜਿਹੜਾ 15 ਸੈਕਟਰ ਵਾਲੀਆਂ ਲਾਈਟਾਂ ਤੋਂ ਆਪਾਂ ਮੁੜਦੇ ਆ, 15 ਸੈਕਟਰ ਵਾਲੀਆਂ ਲਾਈਟਾਂ ਦੇ ਸਾਹਮਣੇ ਆ, ਉਹ 2 ਨੰਬਰ ਗੇਟ ਖੁੱਲ੍ਹਾ ਹੋਊਗਾ। ਤਾਂ ਸਾਰਿਆਂ ਨੂੰ ਅਪੀਲ ਆ ਕਿ ਆਪਾਂ ਉਲਝਣਾ ਨਹੀਂ, 2 ਨੰਬਰ ਗੇਟ ਖੁੱਲ੍ਹਾ ਹੋਊਗਾ, ਉਹਦੇ ਜ਼ਰੀਏ ਅੰਦਰ ਆਉਣਾ, ਅੰਦਰ ਆ ਕੇ ਆਪਾਂ ਇੱਕ ਵੱਡਾ ਹਜੂਮ, ਵੱਡਾ ਇਕੱਠ ਸੈਂਟਰ ਸਰਕਾਰ ਨੂੰ ਦਿਖਾਉਣਾ ਕਿ ਉਹਨਾਂ ਨੇ ਕਿੰਨਾ ਗਲਤ ਫੈਸਲਾ ਲਿਆ ਤੇ ਉਸ ਗਲਤ ਫੈਸਲੇ ਦਾ ਅਸੀਂ ਵਿਰੋਧ ਕਰਦੇ।
ਪੋਲੀਟੀਕਲ ਪਾਰਟੀਆਂ ਨਾਲ ਕੋਈ ਗੱਲ ਹੋਈ ਹੈ?
ਹਾਂਜੀ, ਇੱਕ ਮੈਂ ਗੱਲ ਪੂਰੀ,
ਅੱਜ ਕੋਈ ਪੋਲੀਟੀਕਲ ਪਾਰਟੀ ਆਈ ਹੋਵੇ, ਹੋਰ ਕਿਹਨੂੰ ਕਿਹਨੂੰ ਸੱਦਾ ਦਿੱਤਾ ਗਿਆ?
ਹਾਂਜੀ, ਇੱਕ ਮੈਂ ਪਿਛਲੇ ਸਵਾਲ ਦਾ ਗੱਲ ਪੂਰੀ ਕਰਦਾ ਕਿ ਧਰਨੇ ਦੀ ਜਿਹੜੀ ਟਾਈਮਿੰਗ ਆ 11 ਵਜੇ ਆ। 11 ਵਜੇ ਤੱਕ ਸਭ ਨੂੰ 10 ਤਰੀਕ ਨੂੰ ਸੋਮਵਾਰ ਦੇ ਦਿਨ 11 ਵਜੇ ਯੂਨੀਵਰਸਿਟੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਤੇ ਬਾਕੀ ਜਿਵੇਂ ਅਗਲੇ ਸਵਾਲ ਤੇ ਮੈਂ ਗੱਲ ਕਰਾਂ, ਹਜੇ ਤੱਕ ਸਾਡੇ ਕੋਲੇ ਆਮ ਆਦਮੀ ਪਾਰਟੀ ਦੇ ਵੀ ਲੀਡਰ ਆਏ ਆ, ਸ਼੍ਰੋਮਣੀ ਅਕਾਲੀ ਦਲ ਦੇ ਵੀ ਲੀਡਰ ਆਏ ਆ, ਅਕਾਲੀ ਦਲ ਪੁਨਰ ਸੁਰਜੀਤ ਦੇ ਵੀ ਲੀਡਰ ਆਏ ਆ, ਅਕਾਲੀ ਦਲ ਵਾਰਸ ਪੰਜਾਬ ਦੇ ਵੀ ਲੀਡਰ ਆਏ ਆ, ਕਾਂਗਰਸ ਦੇ ਵੀ ਲੀਡਰ ਆਏ ਆ, ਬਸਪਾ ਦੇ ਵੀ ਲੀਡਰ ਆਏ ਆ। BJP RSS ਤੋਂ ਬਿਨਾਂ ਜਿੰਨੀਆਂ ਇਲੈਕਟੋਰਲ ਪੋਲੀਟੀਕਲ ਪਾਰਟੀਆਂ, ਸਾਰਿਆਂ ਦੇ ਲੀਡਰ ਇੱਥੇ ਪਹੁੰਚ ਰਹੇ ਆ।
ਕਦੀ ਕਿਸੇ ਬੀਜੇਪੀ ਲੀਡਰ ਦੇ ਨਾਲ, ਕਦੀ ਕਿਸੇ ਬੀਜੇਪੀ ਲੀਡਰ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ? ਕਿਸੇ ਦੇ ਨਾਲ ਵੀ ਕੋਈ ਰਾਬਤਾ ਵੀ ਤੁਸੀਂ ਮੁੱਦਾ ਚੁੱਕੋ, ਇਹ ਸਾਡੀ ਜਿਹੜੀਆਂ ਮੰਗਾਂ ਨੇ ਅੱਗੇ ਤੱਕ ਲੈ ਕੇ ਜਾਓ?
ਨਹੀਂ, ਹਜੇ ਸਾਡੀ ਕਿਸੇ ਬੀਜੇਪੀ ਲੀਡਰ ਨਾਲ ਗੱਲ ਨਹੀਂ ਹੋਈ ਕਿ ਸਾਡੀਆਂ ਮੰਗਾਂ ਅੱਗੇ ਲੈ ਕੇ। ਉਹਨਾਂ ਨੂੰ ਤਾਂ ਅਸੀਂ ਚੇਤਾਵਨੀਆਂ ਜਾਂ
ਆਹ ਬੰਦਾ ਇੱਕ ਸਮਝਾ ਲਓ ਕਿਹੜਾ ਯਾਰ, ਸਾਰਾ ਫਰੇਮ ਖਰਾਬ ਕਰੀ ਜਾਂਦਾ ਯਾਰ। ਸਟੂਡੈਂਟ ਬੰਦੇ ਹੈਗੇ, ਕੌਣ ਆ ਯਾਰ ਤੁਹਾਡਾ ਬੰਦਾ? ਵੇਖੋ, ਇਹ ਤਾਂ ਸਟੂਡੈਂਟ ਬੰਦਾ, ਤੁਸੀਂ ਆਪ ਕਰਾ ਲਓ ਰਿਕਾਰਡ ਜਾਂ ਮੀਡੀਆ ਤੇ ਕਰਾ ਲਓ।
ਬਾਈ ਦੇਖ ਲਓ ਥੋੜਾ ਜੋ
ਕੌਣ ਆ ਯਾਰ ਬੰਦਾ?
ਕੋਈ ਨਾ ਕੋਈ ਨਾ ਬਾਈ ਥੋੜਾ ਦੇਖ ਲਓ,
ਜਜ਼ਬਾਤੀ ਆ, ਬੰਦ ਹੋ ਜਾਓ।
ਕੋਈ ਨਾ ਕੋਈ ਨਾ ਕੋਈ ਨਾ ਬਾਈ ਸਾਹਿਬ ਨਾਲ ਥੋੜਾ।
ਕੋਈ ਨਹੀਂ, ਹਲੇ ਤਾਂ ਬੰਦ ਹੈ, ਹਲੇ ਤਾਂ
ਕੋਈ ਨਾ ਕੋਈ ਨਾ ਬਈ, ਆਪਾਂ ਕੰਟੀਨਿਊ ਰੱਖੀਏ।
ਫੇਸ ਤੇ ਸਾਰੀ ਸ਼ੈਡੋ ਖਰਾਬ ਹੋ ਰਿਹਾ ਸੀ।
ਹਾਂਜੀ, ਪਿੱਛੇ ਸ਼ੈਡੋ ਖਰਾਬ ਹੋ ਰਿਹਾ ਤੁਹਾਡਾ।
ਅੱਛਾ।
ਤੁਹਾਡਾ ਫੇਸ
ਹਾਂਜੀ।
ਹਾਂਜੀ, ਬੀਜੇਪੀ ਵਾਲੇ ਦੱਸ ਰਹੇ ਸੀ, ਬੀਜੇਪੀ ਵਾਲਾ।
ਬੀਜੇਪੀ ਵਾਲੇ ਸਵਾਲ ਤੇ ਹਜੇ ਸਾਡੀ ਬੀਜੇਪੀ ਦੇ ਕਿਸੇ ਲੀਡਰ ਨਾਲ ਗੱਲ ਨਹੀਂ ਹੋਈ। ਬੀਜੇਪੀ ਨੂੰ ਅਸੀਂ ਸਿੱਧੀ ਸੈਂਟਰ ਸਰਕਾਰ ਨੂੰ ਸਾਡੀ ਡਿਮਾਂਡ ਆ, ਮੰਗ ਆ, ਚੇਤਾਵਨੀ ਆ, ਉਹ ਕੁਛ ਮਰਜ਼ੀ ਸਮਝ ਲੈਣ, ਇਹੀ ਡਿਮਾਂਡ ਹੈ ਕਿ ਸੈਨੇਟ 91 ਮੈਂਬਰੀ ਸੈਨੇਟ ਬਹਾਲ ਕਰੀ ਜਾਵੇ ਤੇ ਉਹਦਾ ਇਲੈਕਸ਼ਨ ਸ਼ਡਿਊਲ ਅਨਾਉਂਸ ਕਰਿਆ ਜਾਵੇ। ਬੀਜੇਪੀ ਦੇ ਕਿਸੇ ਲੀਡਰ ਨਾਲ ਹਜੇ ਤੱਕ ਕੋਈ ਗੱਲ ਨਹੀਂ ਹੋਈ।
ਠੀਕ ਹੈ, ਡਨ।
ਨਹੀਂ, ਇੱਕ ਬੋਲਦੇ ਕਿ Punjab Police ਨੂੰ ਵੀ ਇੱਥੋਂ ਆਹ ਚੀਜ਼ ਤੋਂ ਬੇਨਤੀ ਕਰਨੀ ਕਿ ਇੱਥੋਂ ਪੰਜਾਬ ਦੇ ਪ੍ਰਸ਼ਾਸਨ ਦਾ ਨਾ ਇੰਟਰਫੇਰੈਂਸ ਹੋਵੇ।
Punjab University ਦੇ ਕੁਝ ਕੁ ਪ੍ਰੋਫੈਸਰ ਆਉਣ ਲੱਗੇ ਆ, ਹਜੇ ਉਹਨਾਂ ਨਾਲ ਗੱਲਬਾਤ ਚੱਲ ਰਹੀ ਆ ਕਿ ਉਹ ਸਾਡੀ ਕਿਸੇ ਫਾਰਮ 'ਚ ਸਪੋਰਟ ਕਰਨ।